ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਦੀ ਬੜੀ ਰਿਕੁਐਸਟ ਆ ਰਹੀ ਸੀ ਕਿ ਤੁਸੀਂ ਜੀ ਨਾ Very Emotional ਕਿੱਧਰ ਗਏ ਮੇਰੇ ਲਾਲ ਨੀ, ਬਾਈ ਮਮਿੰਦਰ ਸਿੰਘ ਜੀ, ਇਹਨਾਂ ਦਾ ਕਿਤਾਬ ਹੈ ਤੇ ਇਹ ਤੁਸੀਂ ਸੁਣੋ ਤੇ ਪਹਿਲੇ ਵੀਡੀਓ ਵੇਖ ਲੈਣੇ ਆ, ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ।
ਕਲਾ ਵਿੱਚ ਰੱਖੇ। ਇਹ ਗੱਲਬਾਤ ਕਰਾਂਗੇ।
ਤੇ ਇਹ ਲਓ ਕਰੋ ਅੱਜ ਦੀ ਵੀਡੀਓ।
ਆਪ ਜੀ ਇਹ ਗੀਤ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਸੁਣਾ ਸਕਾਂ, ਆਪ ਜੀ ਸੁਣ ਸਕੋ, ਉਸ ਮਾਹੌਲ ਵਿੱਚ ਚਲੇ ਜਾਈਏ। ਮੈਂ ਪਹਿਲਾਂ ਹੀ ਬੇਨਤੀ ਕੀਤੀ ਕਿ ਅਸੀਂ ਮਾਂ ਗੁਜਰੀ ਜੀ ਦੇ ਚਰਨਾਂ 'ਚ ਬੈਠੇ ਹਾਂ, ਸਾਡੀ ਸ਼ਰਧਾ ਹੈ, ਸਾਡਾ ਭਰੋਸਾ ਹੈ। ਬੇਸ਼ੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਹੈ, ਜੋ ਹਮਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੇ ਪਰ ਹੈ। ਪਰ ਦਾਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਤੁਹਾਨੂੰ ਰੱਬ ਨਾ ਕਹੀਏ ਤਾਂ ਕੀ ਕਹੀਏ? ਤੁਸੀਂ ਕਿਹੜੇ ਗੱਲੋਂ ਰੱਬ ਨਾਲੋਂ ਘੱਟ ਹੋ ਸਾਡੇ ਲਈ? ਉਹਨਾਂ ਦੇ ਚਰਨਾਂ ਵਿੱਚ ਬੈਠੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਆਪ ਜੀ ਗੀਤ ਸਰਵਣ ਕਰੋ। ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਦੱਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ। ਦੇਵਾਂ ਕੀ ਜਵਾਬ ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਕੜੀ ਮੁੜੀ ਕਰਦੇ ਸਵਾਲ ਨੀ। ਕਿੱਧਰ ਗਿਆ ਮੇਰਾ ਲਾਲ ਨੀ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਜੀਤ ਤੇ ਜੁਝਾਰ ਦੀ।
ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ ਗੱਲੀਂ ਬਾਤੀਂ ਰਹੀ ਹਾਂ ਮੈਂ ਟਾਲ ਨੀ। ਘੜੀ ਮੁੜੀ ਕਰਦੇ ਸਵਾਲ ਨੀ। ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕਦੇ ਕਿ ਵੱਡੇ ਵੀਰ ਆਪੇ ਲੱਭ ਲੈਣਗੇ। ਆਉਣਗੇ ਜ਼ਰੂਰ, ਸਾਨੂੰ ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਉਹ ਕਦ ਰਹਿਣਗੇ। ਦੂਰ ਦੂਰ ਤੱਕ ਰਹੇ, ਪਿੱਛੇ ਮੁੜ ਵੇਖਦੇ ਸੀ, ਤੁਰੇ ਆਉਂਦੇ ਦੋਵੇਂ ਮੇਰੇ ਨਾਲ ਨੀ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ, ਕੱਲ੍ਹ ਤੱਕ ਸਾਰੇ ਮਿਲ ਜਾਵਾਂਗੇ। ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਸਤਾਵਾਂਗੇ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਓ ਛੋਟਿਆਂ ਨੂੰ, ਬੋਲਣਾ ਨਹੀਂ ਅਸੀਂ ਕਿਸੇ ਨਾਲ। Kidhar gaya Mera Lal Ni। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਉਹ ਛੋਟਿਆਂ ਨੂੰ, ਬੋਲਣਾ ਨਹੀਂ ਅਸੀਂ ਕਿਸੇ ਨਾਲ ਨੀ। ਘੜੀ ਮੁੜੀ ਕਰਦੇ ਸਵਾਲ ਨੀ। Kidhar gaya Mera Lal।
ਓਏ ਹੋਏ ਹੋਏ। ਅੱਛਾ, ਵੇਖਿਆ ਜਾਏ ਨਾ ਤੇ ਉਹ ਹੌਂਸਲੇ ਉਹਨਾਂ ਮਾਵਾਂ ਦੇ ਹੀ ਸਨ।
ਮਾਵਾਂ ਦੇ ਸੀ ਵਾਕਈ।
ਉਹਨਾਂ ਨੇ ਮਾਤਾ ਗੁਜਰੀ ਜੀ ਵੱਲੋਂ ਉਹਨਾਂ ਨੇ ਕਿਹਾ ਕਿ ਦੱਸ ਨੀ ਹਵਾਏ ਕਿੱਧਰ ਗਿਆ ਮੇਰਾ ਲਾਲ ਨੀ।
ਮੇਰਾ ਲਾਲ ਨੀ।
ਸਰਸਰਾ ਨਦੀ ਤੇ ਜਦੋਂ ਉਹਨਾਂ ਦਾ ਵਿਛੋੜਾ ਪੈ ਜਾਂਦਾ ਵੈ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਦਾਦੀ ਦੇ ਨਾਲ ਰਹਿ ਜਾਂਦੇ ਨੇ ਤੇ ਜਿਹੜੇ ਵੱਡੇ ਦੋਵੇਂ ਸਾਹਿਬਜ਼ਾਦੇ ਨੇ ਉਹ
ਪੈ ਜਾਂਦਾ ਵੇ, ਹਾਂਜੀ। ਵੱਡੇ ਹਾਂਜੀ,
ਆਪਣੇ ਬਾਬਾ ਨਾਲ।
ਆਪਣੇ ਗੁਰੂ ਗੁਰੂ ਮਤਲਬ ਗੋਬਿੰਦ ਸਿੰਘ ਜੀ ਦੇ ਨਾਲ ਹੋ ਜਾਂਦੇ ਨੇ।
ਹਾਂ,
ਤੇ ਉਹ ਦਾਦੀ ਨੂੰ ਕਹਿੰਦੇ ਹੁੰਦੇ ਨੇ ਕਿ ਸਾਡੇ ਵੱਡੇ ਜਿਹੜੇ ਭਰਾ ਨੇ ਉਹ ਸਾਡੇ ਨਾਲ ਬੜਾ ਪਿਆਰ ਕਰਦੇ ਨੇ, ਸਾਨੂੰ ਲੱਭਦਿਆਂ ਲੱਭਦਿਆਂ ਇੱਥੇ ਆ ਜਾਣਾ।
ਵੱਡੇ ਹਾਂ, ਪਿਆਰ ਕਰਦੇ ਸੀ, ਸਾਨੂੰ ਲੱਭਦੇ ਆ ਜਾਣਾ।
ਬਾਅਦ ਚੋਂ ਵੇਖਿਆ ਜਾਏ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਹੈ ਕਿ ਅਸੀਂ ਵੀ ਆਪਣੇ ਵੀਰਾਂ ਦੇ ਕੋਲ ਤੁਰ ਜਾਣਾ ਵਾ।
ਤੁਰ ਜਾਣਾ।
ਅੱਛਾ, ਜਦੋਂ ਚਾਰ ਸਾਹਿਬਜ਼ਾਦੇ ਮੂਵੀ ਵੇਖੀ ਆ ਨਾ, ਉਹਦੇ ਵਿੱਚ ਅੱਛਾ ਵੱਡਿਆਂ ਦੇ ਨਾਲ ਤੇ ਜਿਹੜਾ ਹੈ ਸੀ, ਜਿਹੜੇ ਦੋਵੇਂ ਛੋਟੇ ਸੀ ਨਾ,
ਛੋਟੇ ਸੀ ਨਾ, ਉਹਨਾਂ ਨਾਲ ਬਹੁਤ
ਉਹਨਾਂ ਨਾਲ
ਉਹਨਾਂ ਨਾਲ ਬੜੀ
ਹੀ ਅਟੈਚ।
ਬਹੁਤ
ਅਟੈਚਮੈਂਟ ਜਿਹੀ ਸੀ। ਇੰਝ ਸੀ ਕਿ ਉਹ ਜਿਵੇਂ ਉਹਨਾਂ ਦੇ ਮਾਸੂਮ ਸਵਾਲ ਸਨ, ਜਿਵੇਂ ਉਹ ਛੋਟੀਆਂ ਛੋਟੀਆਂ ਗੱਲਾਂ ਕਰਦੇ ਸਨ, ਮਤਲਬ ਇੰਨੀ ਕੁ ਉਮਰ ਦੇ ਵਿੱਚ ਵੇਖੋ ਕਿ ਉਹਨਾਂ ਦਾ ਐਡਾ ਹੌਸਲਾ ਬੁਲੰਦ।
ਗੱਲਾਂ ਕਰ ਹੌਸਲਾ ਬੁਲੰਦ ਔਰ ਪੁਖਤਾ ਉਹਨਾਂ ਦਾ ਯਕੀਨ ਸੀ, ਪੁਖਤਾ ਯਕੀਨ।
ਹਾਂ, ਮਤਲਬ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸਨ ਨਾ, ਤਦੀ ਕਰਕੇ ਵੇਖੋ ਇੰਨੀ ਕੁ ਉਮਰ 'ਚ ਵੀ ਉਹਨਾਂ 'ਚ ਇੰਨੀ ਅਕਲ ਸੀ।
ਉਹ ਆਪਣੇ, ਹਾਂਜੀ, ਉਹ ਜ਼ਰਾ ਨਹੀਂ ਡਗਮਗਾਏ, ਹਾਂਜੀ, ਇੰਨੀ ਅਕਲ ਸੀ, ਉਹ ਜ਼ਰਾ ਨਹੀਂ ਡਗਮਗਾਏ। ਉਹਨਾਂ ਨੇ ਕਿਸੇ ਦਾ ਇਸਲਾਮ ਕਬੂਲ ਕਰਨ ਤੋਂ ਜ਼ਿਆਦਾ ਬਿਹਤਰ ਸਮਝਿਆ, ਉਹਨਾਂ ਨੇ ਹੱਕ ਸੱਚ ਦੀ ਆਵਾਜ਼ ਤੇ ਹੀ ਆਪਣੀ ਜਾਨ ਕੁਰਬਾਨ ਕਰ ਔਰ ਹਰ ਬੱਚੇ 'ਚ, ਹਰ ਇਨਸਾਨ 'ਚ ਇਹ ਹੌਸਲਾ ਨਹੀਂ ਹੁੰਦਾ, ਇਹ
ਜਾਨ ਕੁਰਬਾਨ ਕਰ
ਨਹੀਂ ਹੁੰਦਾ।
ਹਿੰਮਤ ਨਹੀਂ ਹੁੰਦੀ।
ਉਹ ਦੱਸਿਆ ਨਾ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਸਨ ਉਹ, ਤੇ ਫਿਰ ਉਹ ਸਾਹਿਬਜ਼ਾਦੇ ਜਿਹੜੇ ਸਨ ਉਹਨਾਂ 'ਚ ਕੋਈ ਅਲੱਗਾ ਗੱਲ ਤੇ ਹੋਣੀ ਸੀ।
ਹਾਂਜੀ। ਵਾਕਈ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।
ਲਾਈਕ ਐਂਡ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਜਿਹੜਾ ਉਹ ਵੀ ਕਰ ਲਓ ਪ੍ਰੈਸ।
ਸਬਸਕ੍ਰਾਈਬ ਵੀ ਕਰੋ।
ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।
ਰੱਬ ਰਾਖਾ।